ਮੁਬਾਰਕਾਂ ਵੀਰੇ ਬਹੁਤ ਬਹੁਤ।
Thank you ਬਾਈ ਜੀ, thank you, thank you.
ਸ਼ੁਰੂ ਤੋਂ ਲੈ ਕੇ ਐਂਡ ਤੱਕ ਕਾਫੀ ਅੱਛੇ ਮੁਕਾਮ ਤੱਕ ਪਹੁੰਚੀ।
ਹਾਂਜੀ।
ਔਰ ਸੋਹਣੀ ਲੱਗੀ ਸਾਨੂੰ ਸਾਰਿਆਂ ਨੂੰ।
Thank you ਜੀ, ਤੁਹਾਡਾ ਸਾਰਿਆਂ ਦਾ ਸ਼ੁਕਰੀਆ ਜੀ। ਜੇ ਤੁਹਾਨੂੰ ਵਧੀਆ ਲੱਗੀ, ਆਡੀਅੰਸ ਦੇ ਵੀ ਬਹੁਤ ਅੱਛੇ ਰਿਵਿਊ ਆ ਰਹੇ ਨੇ ਜੀ ਹਰ ਪਾਸਿਓਂ। ਚੰਗਾ ਇੱਕ ਮੈਸੇਜ ਕਨਵੇ ਕਰਦੀ ਹੈ ਵਧੀਆ ਫਿਲਮ, ਸਮਾਜ ਤੇ ਸਟਾਇਰ ਕਰਦੀ ਹੈ ਅੱਜ ਦੀਆਂ ਜੋ ਬੁਰਾਈਆਂ ਨੇ ਸਾਡੀਆਂ। ਮੈਨੂੰ ਲੱਗਦਾ ਜ਼ਰੂਰੀ ਹੈ ਇਦਾਂ ਦਾ ਸਿਨੇਮਾ ਬਣਨਾ। ਦੇਖੋ, ਐਂਟਰਟੇਨਿੰਗ ਸਿਨੇਮਾ ਵੀ ਬਣਨਾ ਚਾਹੀਦਾ, ਇਹੋ ਜਿਹਾ ਸਿਨੇਮਾ ਵੀ ਬਣਨਾ ਚਾਹੀਦਾ ਜਿਹੜਾ ਲੋਕਾਂ ਨੂੰ ਕੋਈ ਨਾ ਕੋਈ ਮੈਸੇਜ ਦੇਵੇ, ਸੇਧ ਦੇਵੇ, ਸਾਡੇ ਨੌਜਵਾਨਾਂ ਨੂੰ ਬੁਰਾਈਆਂ ਤੋਂ ਦੂਰ ਰੱਖ ਸਕੇ। ਸੋ ਉੱਦਾਂ ਦਾ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜੀ। ਸੋ ਇਹਦੀ ਸਕ੍ਰਿਪਟ ਤੇ ਦੋ ਤੋਂ ਢਾਈ ਸਾਲ ਦੀ ਮਿਹਨਤ ਦਿਖਦੀ ਹੋਈ ਹੈ, ਇੱਕ ਇੱਕ ਚੀਜ਼ ਕਿਵੇਂ ਪਰੋਈ ਪਈ ਹੈ। ਸੋ ਹਰ ਬੰਦੇ ਨੇ ਇਹਦੇ ਵਿੱਚ ਮਿਹਨਤ ਕੀਤੀ ਹੈ ਜੀ, ਭਾਵੇਂ ਸਾਡੇ ਪ੍ਰੋਡਿਊਸਰ ਹੋਣ, ਡਾਇਰੈਕਟਰ ਹੋਣ, ਰਾਈਟਰ ਹੋਣ, ਚਾਹੇ ਕੋਈ ਐਕਟਰ ਦੇ ਤੌਰ ਤੇ ਔਰ ਸਕ੍ਰਿਪਟ ਲੈਵਲ ਦੇ ਤੌਰ ਤੇ ਮੈਂ ਵੀ ਜੁੜਿਆ ਰਿਹਾ। ਸਾਰਿਆਂ ਨੇ ਜੁੜ ਕੇ ਸਾਰਿਆਂ ਦੀ ਮਿਹਨਤ ਦਾ ਨਤੀਜਾ ਤੁਹਾਡੇ ਸਾਹਮਣੇ ਹੈ।
ਤੁਸੀਂ ਸਮਝਦੇ ਹੋ ਆਪਣਾ ਚੌਹਾਨ ਸਾਹਿਬ, ਤੁਸੀਂ ਆ ਜਾਓ ਕਿ ਮਾੜਾ ਜਿਹਾ ਵੀ ਜਿਹੜੀ ਡਰੱਗ ਵਾਲੀ ਸਮੱਸਿਆ ਹੈਗੀ ਹੈ, ਇਹ ਕਿਤੇ ਨਾ ਕਿਤੇ ਹਾਈ ਪ੍ਰੋਫਾਈਲ ਲੋਕਾਂ ਤੋਂ ਸ਼ੁਰੂ ਹੁੰਦੀ ਹੈ, ਇਹ ਆਮ ਮਿਡਲ ਕਲਾਸ ਤੋਂ ਸ਼ੁਰੂ ਨਹੀਂ ਹੁੰਦੀ।
ਆਜੋ। ਆਜੋ, ਇੱਧਰ ਆਜੋ, ਇੱਧਰ ਆਜੋ, ਇੱਧਰ ਇੱਧਰ।
ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਉਹ ਪੋਲੀਟੀਕਲ ਲੋਕ ਹੋਣ।
सर, मैं तो ड्रग्स, अबाउट ड्रग्स।
ਇਧਰ ਤੁਸੀਂ ਮਾਈਕ ਤੇ ਅੱਗੇ।
ਉਹ ਤੋਂ ਪੁੱਛਿਆ, ਆਜੋ।
क्या सर, क्या क्वेश्चन है?
ਮਤਲਬ ਜਿਹੜਾ ਡਰੱਗ ਵਾਲਾ ਵਿਸ਼ਾ ਜਿਹੜਾ ਹੈਗਾ, ਜਿਸ ਤਰ੍ਹਾਂ ਡਰੱਗ ਸਪਲਾਇਰ ਹੈ ਨਾ, ਦੂਜਾ ਹੁੰਦਾ ਹੈ, ਤੁਸੀਂ ਸਮਝਦੇ ਹੋ ਵੀ ਇਹ ਵੱਡੇ ਵੱਡੇ ਲੋਕ ਹੈ ਇਸੇ ਨੈਕਸਸ ਦੇ ਵਿੱਚ ਜੁੜੇ ਹੋਏ ਲੋਕ?
हम्म सर देखो सर, कुछ तो है सर, और पंजाब में तो सर नशा है भी सर, सिस्टम कहीं ना कहीं तो अ, है चीज़, ये नशा है सर। सो हमने एक मैसेज देने की कोशिश की है कि सर इसको हम बुरा, इसको हम ख़त्म कर सकते हैं इस चीज़ से। एक बहुत अ, अच्छा सा मैसेज है फिल्म में, अगर आपने देखा तो सिस्टम कहीं ना कहीं इन्वॉल्व रहता है। इवन पीछे कुछ पंजाब में केस भी होता, आप आप बता रहे थे वो केस एक थार वाला, राइट?
ਹਾਂਜੀ ਹਾਂਜੀ, ਬਹੁਤ ਹਾਈਲਾਈਟ ਹੋਇਆ ਸੀ।
हाईलाइट हुआ था पीछे वो। तो we are just helping through the cinema कि ये चीज़ ख़त्म होनी चाहिए।
ਬਾਣੀ ਮੈਮ, ਆਜੋ ਮਾੜਾ ਜਿਹਾ।
ਹਾਏ, ਮੈਨੂੰ ਤਾਂ ਨਾ ਤੁਹਾਡੇ ਸਾਰਿਆਂ ਤੋਂ ਇੰਨਾ ਡਰ ਲੱਗਦਾ, ਮੈਂ ਤਾਂ।
ਤੁਸੀਂ ਤਾਂ ਤੁਹਾਨੂੰ ਤੁਹਾ- ਤੁਹਾਡਾ ਰੋਲ ਦੇ ਕੇ ਕਲਾਈਮੈਕਸ ਤੇ ਵਾਹਵਾ ਹੀ ਭਾਵੁਕ ਹੋ ਗਏ ਸਾਰੇ।
ਹਾਂਜੀ, ਮੈਂ ਆਪ ਰੋ ਪਈ ਸੀ, ਉਹ ਮੈਨੂੰ ਪੁੱਛ ਰਹੀ ਆ, ਅਸੀਂ ਇੱਕ ਦੂਜੇ ਨੂੰ ਪੁੱਛ ਰਹੇ ਆ। ਲਾਈਕ ਮੈਂ ਸੱਚੀ ਮੈਂ ਆਪਦੀ ਫਿਲਮ ਇੱਥੇ ਆ ਕੇ ਦੇਖੀ ਆ, ਮੈਨੂੰ ਵੀ ਨਹੀਂ ਉਮੀਦ ਸੀ। ਮੈਂ ਹੈਪੀ ਸਰ ਨੂੰ, ਅਹ, ਜਿਨ੍ਹਾਂ ਨੇ ਫਿਲਮ ਲਿਖੀ ਹੈ, ਨਰਿੰਦਰ ਸਰ ਨੂੰ ਇਹਦਾ ਬਹੁਤ ਵੱਡਾ ਸ਼੍ਰੇਅ ਦਿੰਦੀ ਆ, because ਇਹਨਾਂ ਨੇ ਮੇਰੇ ਤੇ ਬਹੁਤ ਕੰਮ ਕੀਤਾ। ਮੈਂ ਆਪਣੇ ਆਪ ਨੂੰ ਜਿੱਦਾਂ ਦਾ ਸੋਚਦੀ ਸੀ, ਦਸ ਮਹੀਨੇ ਐਟਲੀਸਟ ਸਿਰਫ ਮੇਰੇ ਇਸ ਕੈਰੈਕਟਰ ਨੂੰ ਇਹਨਾਂ ਨੇ ਦਿੱਤੇ ਆ। ਜੇ ਮੈਂ ਤੁਹਾਨੂੰ ਦੇਖਿਆ, ਜੋ ਵੀ ਕੈਰੈਕਟਰ ਪਲੇ ਕੀਤਾ, ਸੋ ਇਹਨਾਂ ਕਰਕੇ ਕਰ ਪਾਈ।
ਆਜੋ, ਤੁਸੀਂ ਵੀ ਆਜੋ।
ਆ ਜਾਓ।
ਤੁਸੀਂ ਤੁਹਾਡੀ ਵੀ ਤੁਹਾਡੀ ਵੀ ਬੜੀ ਮਿਹਨਤ ਦਿਖ ਰਹੀ ਹੈ ਫਿਲਮ ਦੇ ਵਿੱਚ।
ਮੈਂ ਤਾਂ ਰੋ ਪੈਣਾ।
Thank you ਜੀ, thank you.
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਫਿਲਮ ਵੇਖ ਕੇ ਫਿਰ?
ਮੈਂ ਬਹੁਤ ਇਮੋਸ਼ਨਲ ਆ ਇਸ ਵੇਲੇ। ਸੋ ਮੈਨੂੰ ਪਤਾ ਜੇ ਮੈਂ ਕੁਝ ਬੋਲੂੰਗੀ ਤਾਂ ਮੈਂ ਰੋ ਦੂੰਗੀ, ਪਰ ਮੈਂ ਦਿਲੋਂ thank you ਕਰਨਾ ਚਾਹੁੰਦੀ ਹਾਂ ਹੈਪੀ ਸਰ ਦਾ, ਨਰਿੰਦਰ ਸਰ ਦਾ। ਇੰਨੀ ਸੋਹਣੀ ਸਕ੍ਰਿਪਟ ਮੈਨੂੰ ਮਿਲੀ, ਇੰਨੀ ਸੋਹਣੀ ਫਿਲਮ ਮੈਨੂੰ ਕਰਨ ਨੂੰ ਮਿਲੀ, ਇੰਨਾ ਸੋਹਣਾ ਕੈਰੈਕਟਰ ਮੈਨੂੰ ਕਰਨ ਨੂੰ ਮਿਲਿਆ ਤੇ ਮੈਂ ਬਸ ਇਸ ਵੇਲੇ ਬਹੁਤ ਬਲੈਸਡ ਆ, ਬਹੁਤ ਗ੍ਰੇਟਫੁਲ ਆ ਕਿ ਮੈਂ Dakuaan Da Munda three ਦਾ ਪਾਰਟ ਆ।
ਦੇਵ ਵੀਰੇ, ਫਿਲਮ ਜਿਹੜਾ ਨਬੂ ਤੇ ਕਵੀ ਨੇ ਬਹੁਤ ਸੋਹਣਾ ਪੂਰੀ ਬੈਕਬੋਨ ਬਣ ਕੇ ਕੰਮ ਕੀਤਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂ, ਉਹ ਜਿਹੜੀ ਦੋਸਤੀ ਦੀ ਇੱਕ ਮਿਸਾਲ ਇਹਨਾਂ ਨੇ ਬਹੁਤ ਸੋਹਣਾ ਨਿਭਾਇਆ ਜਾ ਕੇ। ਕਵੀ ਨਹੀਂ ਆਇਆ? ਕਵੀ ਭਾਜੀ ਆ ਜਾਓ, ਡਾਇਰੈਕਟਰ ਸਾਹਿਬ ਤੁਸੀਂ ਕੀ ਪਿੱਛੇ ਆ ਜਾਓ।
ਹੈਪੀ ਆ ਜਾ ਕੇ ਆ ਜਾ।
ਆ ਜਾਓ, ਆ ਜਾਓ। ਬਿਹਾਈਂਡ ਦਾ ਕੈਮਰਾ ਡਾਇਰੈਕਟਰ ਆਲਵੇਜ਼ ਰਹਿੰਦਾ, ਆ ਜਾਓ ਅੱਗੇ।
ਆਜੋ ਭਾਜੀ, ਉਹ ਆਜੋ ਆਜੋ।
ਬਹੁਤ ਸੋਹਣਾ ਕੰਮ ਕੀਤਾ ਜੀ ਦੋਵਾਂ ਨੇ, ਬੜੇ ਮਜ਼ੇ ਹੋਏ ਅਦਾਕਾਰ ਨੇ।
ਹਾਂਜੀ ਹੈਪੀ ਵੀਰੇ, ਅੱਖਾਂ ਚੋਂ ਹੰਝੂ ਲੱਗ ਰਹੇ ਮੈਨੂੰ ਥੋੜੇ ਥੋੜੇ ਤੁਹਾਡੇ।
ਹਾਂਜੀ, ਅਹ ਨਹੀਂ ਦੇਖੋ, ਅਸੀਂ ਜਿਹੜਾ ਕੰਮ ਕਰਨਾ ਸੀ ਕਰ ਚੁੱਕੇ ਹਾਂ ਬਹੁਤ ਚਿਰ ਦੇ, ਹਨਾ। ਹੁਣ ਤਾਂ ਆਡੀਅੰਸ ਤੇ ਆ ਤੇ ਮੈਨੂੰ ਲੱਗਦਾ ਹੁੰਦਾ ਦੋ ਘੰਟੇ ਸਤਾਈ ਮਿੰਟ ਦੀ ਸਟੋਰੀ ਟੈਲਿੰਗ ਤੋਂ ਬਾਅਦ ਸਾਡੇ ਕਹਿਣ ਨੂੰ ਕੁਝ ਰਹਿ ਨਹੀਂ ਜਾਂਦਾ ਨਾ, ਜਦੋਂ ਫਿਲਮ ਹੀ ਬੋਲ ਰਹੀ ਹੋਵੇ। ਅਹ ਮੈਨੂੰ ਲੱਗਦਾ ਵੀ ਇਹ ਬਹੁਤ ਹੰਢੇ ਹੋਏ ਤਜਰਬੇਕਾਰ ਫੈਮਿਲੀ ਸੀ ਜਿਹਦੇ ਚ ਮੈਂ ਐਂਟਰ ਹੋਇਆ। ਮੈਂ ਤਾਂ ਬਿਲਕੁਲ ਹੀ ਨਵਾਂ ਸੀ। ਤਾਂ ਦੇਵ ਵੀਰੇ ਹੁਣਾਂ ਤੋਂ ਇਹ ਸਕ੍ਰਿਪਟ ਦਾ, ਕਹਾਣੀ ਦਾ ਆਈਡੀਆ ਸ਼ੁਰੂ ਹੋਇਆ। ਨਰਿੰਦਰ ਵੀਰੇ ਹੁਣੀ ਉੱਤੇ ਕੰਮ ਕਰਦੇ ਰਹੇ। ਫਿਰ ਚਾਹਲ ਬਾਈ ਹੁਣਾਂ ਨੇ ਉਹਨੂੰ ਉਹਦੇ ਤੇ ਯਕੀਨ ਕੀਤਾ, ਫਿਰ ਉਹਨਾਂ ਨੇ ਸਾਡੇ ਤੇ ਯਕੀਨ ਕੀਤਾ, ਫਿਰ ਅਸੀਂ ਅੱਗੇ ਅਗਾਂਹ ਟੀਮ ਤੇ ਯਕੀਨ ਕੀਤਾ, ਹਨਾ। ਮੈਨੂੰ ਲੱਗਦਾ ਇਹ ਪੂਰੀ ਵਿਸ਼ਵਾਸ ਦੀ ਕਹਾਣੀ ਆ। ਤਾਂ ਮੈਂ ਤਾਂ ਸਾਰਿਆਂ ਨੂੰ thank you ਕਹਿਣਾ ਜਿਨ੍ਹਾਂ ਨੇ ਵੀ ਇੰਨੀ ਸੋਹਣੀ ਤੇ ਇੰਨੀ ਮੈਚੁਰ ਟੀਮ ਦੀ ਇੱਕ ਨਵੇਂ ਬੰਦੇ ਨੂੰ ਇਹਨਾਂ ਨੇ ਕਪਤਾਨੀ ਦਿੱਤੀ। ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜੋ ਵੀ ਵਧੀਆ ਫਿਲਮ 'ਚ ਹੈ ਨਾ, ਜੋ ਚੰਗੀਆਂ ਚੀਜ਼ਾਂ ਨੇ, ਉਹ ਇਹਨਾਂ ਸਾਰਿਆਂ ਕਰਕੇ ਆ। ਅਗਰ ਕੋਈ ਕਮੀ ਪੇਸ਼ੀ ਆ ਤਾਂ ਮੈਂ ਕਹਿੰਦਾ ਵੀ ਉਹ ਮੇਰੇ ਕਰਕੇ ਆ, ਹਨਾ। ਤਾਂ ਬਸ ਤੁਸੀਂ ਹੁਣ ਲੋਕਾਂ ਤੱਕ ਲੈ ਕੇ ਜਾਓ ਇਹਨੂੰ, ਸਾਡੀ ਗੱਲ ਪਹੁੰਚਾਓ। Thank you ਸਾਰਿਆਂ ਦਾ।
ਦੇਵ ਵੀਰੇ, ਮੈਸੇਜ ਦੇ ਦਿਓ।
ਇਹੀ ਹੈ ਜੀ ਕਿ ਅੱਜ ਬੜਾ ਵਧੀਆ ਰਿਸਪੌਂਸ ਦਿੱਤਾ ਸਾਰਿਆਂ ਨੇ, ਸੋ ਸ਼ੋਅ ਸਾਰੇ ਹਾਊਸਫੁੱਲ ਰਹੇ ਨੇ। ਸੋ ਮੈਂ ਕਹੂੰਗਾ ਜੀ ਕਿ ਗਰਮੀ ਬਹੁਤ ਹੈ, ਸੋ ਨਿਕਲੋ, ਸਿਨੇਮੇ ਨੂੰ ਸਪੋਰਟ ਕਰੋ। ਬਹੁਤ ਚੰਗਾ, ਇਹੋ ਜਿਹਾ ਚੰਗਾ ਸਿਨੇਮਾ ਬਾਰ-ਬਾਰ ਨਹੀਂ ਬਣਦਾ। ਜੇ ਸਪੋਰਟ ਕਰੋਗੇ ਤਾਂ ਇਹੋ ਜਿਹੀਆਂ ਫਿਲਮਾਂ ਅਸੀਂ ਹੋਰ ਲੈ ਕੇ ਆਉਂਦੇ ਰਵਾਂਗੇ। ਸੋ ਕਿਉਂਕਿ ਇਹੋ ਜਿਹਾ ਸਿਨੇਮਾ ਕੋਈ ਕਰਦਾ ਵੀ ਨਹੀਂ। ਲੋਕ ਜ਼ਿਆਦਾਤਰ ਉਹ ਫਿਲਮਾਂ ਕਰਦੇ ਨੇ ਕਿ ਜਿਹੜੀਆਂ ਤੋਂ ਉਹਨਾਂ ਨੂੰ ਇਹ ਹੁੰਦਾ ਕਿ ਯਾਰ ਬਸ ਇਹ ਚੱਲ ਜਾਣ ਤੇ ਪੈਸਾ ਆਪਾਂ ਕਮਾ ਲਈਏ।
ਐਗਜ਼ੀਕਿਊਸ਼ਨ ਵਾਈਜ਼ ਛੋਟੀਆਂ।
ਹਾਂ, ਬਟ ਅਸੀਂ ਆਲਵੇਜ਼ ਐਕਸਪੈਰੀਮੈਂਟਲ ਸਿਨੇਮਾ ਕੀਤਾ ਹੈ, ਨਵੇਂ ਸਬਜੈਕਟ ਲੈ ਕੇ ਆਏ ਹਾਂ, ਨਵੀਂ ਤਰ੍ਹਾਂ ਦਾ ਸਿਨੇਮਾ ਆਲਵੇਜ਼ ਐਪਰੀਸ਼ੀਏਟ ਕੀਤਾ ਤੁਸੀਂ ਸਾਰਿਆਂ ਨੇ। ਇਹ ਵੀ ਇੱਕ ਸਾਡੀ ਡਿਫਰੈਂਟ ਸਾਡਾ ਐਫਰਟ ਹੈ ਸਾਰਿਆਂ ਦਾ। ਸੋ ਸਾਰੇ ਜਣੇ ਸਪੋਰਟ ਕਰੋ ਕੱਲ ਨੂੰ, ਤੇ ਅੱਜ ਵੀ ਤੁਸੀਂ ਬਹੁਤ ਸਪੋਰਟ ਕੀਤੀ ਹੈ ਜਿਨ੍ਹਾਂ ਸਾਰਿਆਂ ਨੇ, ਉਹਨਾਂ ਸਾਰਿਆਂ ਦਾ ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ thank you, ਬਹੁਤ ਬਹੁਤ ਸ਼ੁਕਰੀਆ।
ਤੁਹਾਨੂੰ ਹੀ ਮੁਬਾਰਕਾਂ ਜੀ ਬਹੁਤ।
Thank you ਜੀ।
Thank you sir.
Introduce ਵੀ ਕੀਤਾ ਗਿਆ ਫਿਲਮ ਦੇ ਵਿੱਚ, ਉਹਨਾਂ ਬਾਰੇ ਕੀ ਕਹਿਣਾ?
ਆ ਦੇਖੋ ਜੀ, ਜ- ਜਿਹੜੀ ਸਾਡੀ ਜਰਨੀ ਹੋਈ ਸੀਗੀ ਪਹਿਲੀ, ਜਦੋਂ ਡਾਕੂਆਂ ਦਾ ਮੁੰਡਾ ਆਈ ਸੀ, ਜਿਹਨੂੰ ਮਣਾ ਮੂੰਹੀ ਪਿਆਰ ਮਿਲਿਆ ਸੀ, ਉਹ 'ਚ ਡਾਲਰ ਗੀਤ ਆਇਆ ਸੀ। ਸੋ ਮੈਂ ਆਲਵੇਜ਼ ਕਹਿਣਾ ਹੁੰਦਾ ਕਿ ਇਹ ਸਾਰਾ ਕ੍ਰੈਡਿਟ ਸਾਡਾ ਨਹੀਂ ਹੈ ਜਾਂ ਐਜ਼ ਐਨ ਐਕਟਰ ਮੇਰਾ ਨਹੀਂ ਹੈ, ਤਾਂ ਉਹਦੇ ਵਿੱਚ ਡਾਲਰ ਦਾ ਵੀ ਬਹੁਤ ਕ੍ਰੈਡਿਟ ਸੀਗਾ। ਤਾਂ ਉਹ ਡਾਲਰ ਗਾਣਾ ਸਾਡੇ ਤੇ ਇੰਨਾ ਸੂਟ ਕੀਤਾ ਕਿ ਉਹਦੀ ਵੀਡੀਓ ਤੇ ਉਹ ਬਾਈ ਦੀ ਵੋਕਲ, ਤਾਂ ਉਹ ਗਾਣਾ ਇੱਕ ਮਾਈਲਸਟੋਨ ਸਾਬਤ ਹੋਇਆ ਤੇ ਉਹ ਅੱਜ ਵੀ ਉਵੇਂ ਹੀ ਪਿਆਰ ਕਰਦੇ ਆ ਲੋਕ। ਅਠਾਰਾਂ 'ਚ ਫਿਲਮ ਆਈ ਸੀਗੀ, ਕਿੰਨੇ ਸਾਲ ਹੋ ਗਏ? ਛੇ ਸਾਲ ਹੋ ਗਏ, ਛੇ ਸੱਤ ਸਾਲ ਹੋ ਗਏ ਜੀ। ਤਾਂ ਅੱਜ ਵੀ ਉਵੇਂ ਹੀ ਚੱਲ ਰਿਹਾ। ਦੇਖੋ, ਅੱਜ ਵੀ ਡਾਲਰ ਦੇ ਉੱਤੇ ਉਵੇਂ ਹੀ ਭੰਗੜੇ ਪੈਂਦੇ ਨੇ, ਵਿਆਹ ਸ਼ਾਦੀਆਂ 'ਚ ਉਵੇਂ ਹੀ ਚੱਲਦਾ। ਅਸੀਂ ਟੂ 'ਚ ਵੀ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਇਹ ਪੋਸੀਬਲ ਨਹੀਂ ਹੋ ਸਕਿਆ ਕਿਉਂਕਿ ਬਾਈ ਬਾਹਰ ਸੀਗਾ, ਤੇ ਹੁਣ ਬਾਈ ਨੂੰ ਅਸੀਂ ਟ੍ਰਿਬਿਊਟ ਦਿੱਤਾ ਜੀ ਇਸ ਗਾਣੇ ਦੇ ਜ਼ਰੀਏ।
ਪਰਮਾਤਮਾ ਸੁੱਖ ਰੱਖੇ ਜੀ, ਅਗਲੇ ਦਿਨਾਂ ਦੇ ਵਿੱਚ ਵਧੀਆ ਰਿਜ਼ਲਟ ਹੋਰ ਮਿਲੂਗਾ।
Thank you ਜੀ, thank you very much, thank you, thank you, thank you, thank you.
Thank you.